ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੋਦ ਦਾ ਨਿੱਘ ਮਾਰ ਰਹੀ ਸਾਧ ਸੰਗਤ, ਨਗਰ ਕੀਰਤਨ ਗੁਰਦੁਆਰਾ ਸਾਹਿਬ ਤੋਂ ਰਵਾਨਾ ਹੁੰਦਾ ਹੋਇਆ ਲਾਸਟ ਪੜਾਅ ਤੇ ਪਹੁੰਚ ਚੁੱਕਿਆ। ਆਓ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਲਾਸਟ ਪੜਾਅ ਤੇ ਸੰਗਤਾਂ ਵੱਲੋਂ ਚਾਹ ਦਾ ਲੰਗਰ ਤੇ ਪਕੌੜਿਆਂ ਦਾ ਲੰਗਰ। ਇਹ ਲਾਸਟ ਪੜਾਅ ਭਾਈ, ਨਾਲੇ ਤਾਂ ਚਾਹ ਪਾਣੀ ਛਕੋ ਤੇ ਨਾਲੇ ਮਰਜ਼ਾਦਾ ਦੇ ਨਾਲ, ਪਿਆਰ ਸਤਿਕਾਰ ਦੇ ਨਾਲ ਢਾਡੀ ਜਥੇ ਤੋਂ ਕਵਿਤਾ ਸਰਵਣ ਕਰੋ। ਮੈਂ ਫਿਰ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਇੱਥੋਂ ਦੀ ਮੈਨੇਜਮੈਂਟ ਕਮੇਟੀ, ਸਾਡੇ ਬੜੇ ਸਤਿਕਾਰਯੋਗ ਨੌਜਵਾਨਾਂ ਦੇ ਵਿੱਚੋਂ ਭਾਈ ਗੁਰਦੀਪ ਸਿੰਘ ਜੀ ਪ੍ਰਧਾਨ ਸਾਹਿਬ ਔਰ ਸਾਡੇ ਸਤਿਕਾਰਯੋਗ ਭਾਈ ਤਰਸੇਮ ਸਿੰਘ ਜੀ ਮੈਂਬਰ, ਮੇਜਰ ਸਿੰਘ ਜੀ, ਕੁਲਦੀਪ ਸਿੰਘ ਜੀ, ਹਰਜਿੰਦਰ ਸਿੰਘ ਜੀ ਔਰ ਮਨਦੀਪ ਸਿੰਘ ਜੀ ਖਜ਼ਾਨਚੀ ਸਾਹਿਬਾਨ, ਭਾਈ ਕੁਲਦੀਪ ਸਿੰਘ ਜੀ, ਜਸਵੀਰ ਸਿੰਘ ਜੀ ਫੌਜੀ ਸਾਹਿਬ, ਗੁਰਸੇਵਕ ਸਿੰਘ ਜੀ, ਭਾਈ ਚਮਕੌਰ ਸਿੰਘ ਜੀ ਤੇ ਭਾਈ ਪ੍ਰਗਟ ਸਿੰਘ ਜੀ, ਸਮੂਹ ਮੈਂਬਰ, ਸਮੂਹ ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਔਰ ਸਾਡੇ ਬੜੇ ਸਤਿਕਾਰਯੋਗ ਭਾਈ ਰਾਣਾ ਸਿੰਘ ਜੀ ਫੌਜੀ ਸਾਹਿਬ ਔਰ ਸਾਡੇ ਸਤਿਕਾਰਯੋਗ ਬਾਬਾ ਜੀ ਜੋ ਕੀਰਤਨ ਦੀ ਸੇਵਾ ਕਰ ਰਹੇ ਆ, ਉਹਨਾਂ ਦੇ ਨਾਲ ਭਾਈ ਮਨਵੀਰ ਸਿੰਘ ਜੀ, ਇਹਨਾਂ ਵੱਲੋਂ ਬਹੁਤ ਸਾਰਾ ਸਤਿਕਾਰ, ਬਹੁਤ ਸਾਰਾ ਮਾਣ। ਆਓ ਆਪਾਂ ਇਤਿਹਾਸ ਪੜਾਅ ਤੇ ਸਾਨੂੰ ਇੱਕ ਫਰਮਾਇਸ਼ ਵੀ ਆਈ ਆ, ਕਹਿੰਦੇ ਇਸ ਪੜਾਅ ਤੇ ਭਾਈ ਤੁਸੀਂ ਇੱਕ ਕਵਿਤਾ ਲਾਉਣੇ ਹੁੰਦੇ ਆ ਪੱਗ ਵਾਲੀ, ਉਹ ਵੀ ਸੁਣਾਓ। ਮੈਂ ਜ਼ਰੂਰ ਜੀ। ਆਓ ਸਭ ਤੋਂ ਪਹਿਲਾਂ ਆਪਾਂ ਫਤਿਹ ਦੀ ਸਾਂਝ ਕਰੀਏ। ਕਹਿੰਦੇ ਜਿਹਦੀ ਜ਼ਬਾਨ 'ਚ ਫਤਿਹ ਉਹਦੀ ਮੈਦਾਨ 'ਚ ਫਤਿਹ, ਜਿਹਦੀ ਰੱਗ 'ਚ ਫਤਿਹ ਉਹਦੀ ਜੱਗ 'ਚ ਫਤਿਹ। ਤੇ ਗੱਜ ਵੱਜ ਕੇ ਬੁਲਾ ਦਿਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੁਨੀਆ ਤੇ ਜੋ ਆਇਆ ਸਭ ਨੇ ਚਲੇ ਜਾਣਾ। ਕਹਿੰਦੇ ਜਗਤ ਸਰਾਏ ਮੁਸਾਫਰਾਂ ਦੀ, ਇੱਥੇ ਜ਼ੋਰ ਵਾਲੇ ਕੀ ਆਏ ਗਏ। ਇਹ ਜਗਤ ਸਰਾਏ ਮੁਸਾਫਰਾਂ ਦੀ, ਇੱਥੇ ਜ਼ੋਰ ਵਾਲੇ ਕੀ ਆਏ ਗਏ। ਸ਼ਾਹ ਮੁਹੰਮਦਾ ਰਹੇਗਾ ਰੱਬ ਸੱਚਾ ਤੇ ਬਾਜੇ ਕੂੜ ਦੇ ਕਈ ਵਜਾਏ ਗਏ। ਕਹਿੰਦੇ ਨਾ ਤਾਜਦਾਰਾਂ ਦੇ ਨਾ ਅਮੀਰਾਂ ਦੇ। ਸਾਡੇ ਸਤਿਕਾਰਯੋਗ ਬਾਬਾ ਜੀ 100 ਰੁਪਿਆ, ਬਾਬਾ ਸੇਵਕ ਸਿੰਘ ਜੀ, ਕੇਵਲ ਸਿੰਘ ਜੀ, ਬਾਬਾ ਕੇਵਲ ਸਿੰਘ ਜੀ, ਇਹਨਾਂ ਵੱਲੋਂ 100 ਰੁਪਿਆ ਢਾਡੀ ਜਥੇ ਦਾ ਮਾਣ ਸਤਿਕਾਰ ਆਇਆ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਆਓ ਮੈਂ ਗੱਲ ਕਰ ਰਿਹਾ ਸੀ, ਕਹਿੰਦੇ ਜਗਤ ਸਰਾਏ ਮੁਸਾਫਰਾਂ ਦੀ, ਇੱਥੇ ਜ਼ੋਰ ਵਾਲੇ ਕੀ ਆਏ ਗਏ। ਸ਼ਾਹ ਮੁਹੰਮਦਾ ਰਹੇਗਾ ਰੱਬ ਸੱਚਾ ਤੇ ਬਾਜੇ ਕੂੜ ਦੇ ਕਈ ਵਜਾਏ ਗਏ। ਕਹਿੰਦੇ ਨਾ ਤਾਜਦਾਰਾਂ ਦੇ ਨਾ ਅਮੀਰਾਂ ਦੇ, ਨਾ ਤਾਜਦਾਰਾਂ ਦੇ ਨਾ ਅਮੀਰਾਂ ਦੇ, ਦੀਵੇ ਬਲਦੇ ਸਦਾ ਫਕੀਰਾਂ ਦੇ। ਵਾਹ ਜੀ ਵਾਹ, ਕਿਆ ਬਾਤ ਆ। ਹਾਂ, ਇੱਥੇ ਕਰ ਦਿਓ ਸਾਊਂਡ ਸੈੱਟ, ਬੜੀ ਪਿਆਰੀ ਸਾਊਂਡ ਆ, ਬਹੁਤ ਵਧੀਆ ਜੋ ਸਾਡੀ ਆਵਾਜ਼ ਤੁਹਾਡੇ ਕੰਨਾਂ ਤੱਕ ਪਹੁੰਚਾ ਰਹੀ ਆ। ਆਓ ਇਸ ਪੜਾਅ ਤੇ ਮੈਂ ਜੋ ਕਿ ਪੱਗ ਵਾਲੀ ਕਵਿਤਾ ਦੀ ਫਰਮਾਇਸ਼ ਆਈ ਆ, ਇਹਨਾਂ ਸਰਦਾਰੀਆਂ ਦੇ ਪਿੱਛੇ ਸਾਨੂੰ ਕਿੰਨੀਆਂ ਕਿੰਨੀਆਂ ਘਾਲਣਾਂ ਘਾਲਣੀਆਂ ਪਈਆਂ, ਬੰਦ ਬੰਦ ਕਟਵਾਉਣੇ ਪਏ, ਪੁੱਠੀਆਂ ਖੱਲਾਂ ਲਾਹੁਣੀਆਂ ਪਈਆਂ, ਚਰਖੀਆਂ ਤੇ ਚੜ੍ਹਨੇ ਪਏ। ਕਿਸੇ ਸ਼ਾਇਰ ਨੇ ਲਿਖਿਆ, ਕਹਿੰਦੇ ਸਾਨੂੰ ਐਵੇਂ ਨਹੀਂ ਲੋਕੀ ਸਰਦਾਰ ਕਹਿੰਦੇ, ਸਾਨੂੰ ਐਵੇਂ ਨਹੀਂ ਲੋਕੀ ਸਰਦਾਰ ਕਹਿੰਦੇ, ਸਿਰ ਦੇ ਕੇ ਲਈਆਂ ਸਰਦਾਰੀਆਂ ਨੇ। ਸਾਨੂੰ ਐਵੇਂ ਨਹੀਂ ਲੋਕੀ ਸਰਦਾਰ ਕਹਿੰਦੇ, ਸਿਰ ਦੇ ਕੇ ਲਈਆਂ ਸਰਦਾਰੀਆਂ ਨੇ। ਜਾ ਕੇ ਪੁੱਛ ਲਓ ਕਾਬਲ ਕੰਧਾਰ ਕੋਲੋਂ, ਜਿੱਥੇ ਸਿੰਘਾਂ ਨੇ ਤੇਗਾਂ ਮਾਰੀਆਂ ਨੇ। ਮੈਂ ਪਹਿਲਾਂ ਵੀ ਦੱਸਿਆ ਸੀ, ਇਹ ਧਰਤੀ ਗੁਰੂਆਂ ਪੀਰਾਂ ਦੀ ਆ, ਪੀਰ ਪੈਗੰਬਰਾਂ ਦੀ ਆ, ਰਿਸ਼ੀਆਂ ਮੁਨੀਆਂ ਦੀ ਧਰਤੀ ਆ। ਆ ਜਿਸ ਨੇ ਵੀ ਇਸ ਧਰਤੀ ਵੱਲ ਮੈਲੀ ਅੱਖ ਰੱਖੀ ਆ ਤਾਂ ਉਹਦਾ ਸਮਝੋ ਖੁਰਾ ਖਤਮ ਹੀ ਹੋਇਆ। ਆਓ ਸਿਫਤ ਕਰਦੇ ਆ ਪੱਗ ਦੀ। ਕਹਿੰਦੇ ਬਦਲਣਾ ਆਪਣੇ ਆਪ ਨੂੰ ਹੋਵੇ, ਏਡੀ ਗੱਲ ਨਹੀਂ ਐਵੇਂ ਪਹਾੜ ਲੱਗਦਾ। ਕਹਿੰਦੇ ਜੀ ਬਦਲਣਾ ਆਪਣੇ ਆਪ ਨੂੰ ਹੋਵੇ, ਏਡੀ ਗੱਲ ਨਹੀਂ ਐਵੇਂ ਪਹਾੜ ਲੱਗਦਾ। ਬਿਨ ਵਰਦੀ ਤੋਂ ਕੀ ਪਤਾ ਲੱਗਣਾ, ਵਰਦੀ ਪਾਈ ਤੂੰ ਥਾਣੇਦਾਰ ਲੱਗਦਾ। ਕਹਿੰਦੇ ਕਿਹਦਾ ਪੁੱਤ ਤੇ ਕਿਹਦਾ ਹੋਊ ਪੋਤਾ, ਉਹ ਪੱਗ ਬੰਨ੍ਹੀ ਤੂੰ ਸੋਹਣਾ ਸਰਦਾਰ ਲੱਗਦਾ। ਜਿਵੇਂ ਸਾਡੀਆਂ ਭੈਣਾਂ ਦੇ ਸਿਰ ਤੇ ਦੁਪੱਟੇ ਸੋਹੰਦੇ ਆ ਸਿਰ ਤੇ, ਉਵੇਂ ਸਾਡੇ ਵੀਰਾਂ ਦੇ ਸਿਰ ਤੇ ਇਹ ਦਸਤਾਰਾਂ ਸੋਹੰਦੀਆਂ ਨੇ। ਆਓ ਪਿਆਰ ਸਤਿਕਾਰ ਦੇ ਨਾਲ ਇਹਨਾਂ ਲਾਈਨਾਂ ਨੂੰ ਢਾਡੀ ਜਥੇ ਤੋਂ ਪੱਗ ਬਾਰੇ ਆਓ ਸਿਫਤਾਂ ਕਰਦੇ ਹਾਂ।
ਹਾਏ ਇੱਕ ਗੱਲ ਆਖਾਂ ਅੱਜ
ਦੀ ਜਵਾਨੀ ਨੂੰ,
ਸਦਾ ਚੇਤੇ ਰੱਖੋ ਪੁੱਤ
ਰਾਹ ਦੇ ਦਾਨੀ ਨੂੰ,
ਸਦਾ ਚੇਤੇ ਰੱਖੋ ਪੁੱਤ
ਰਾਹ ਦੇ ਦਾਨੀ ਹੋ ਸਾਡੇ ਲਈ ਹੱਸ ਜਿੰਨਾ ਜਿੰਦਾ ਵਾਰੀਆਂ, ਸਾਡੇ ਲਈ ਹੱਸ ਜਿੰਨਾ ਜਿੰਦਾ ਵਾਰੀਆਂ।
ਹੋਏ ਪੱਗ ਨਾਲ ਕਾਇਮ ਸਿੰਘੋ
ਸਰਦਾਰੀਆਂ,
ਪੱਗ ਨਾਲ ਸੋਹਦੀਆਂ ਨੇ
ਸਰਦਾਰੀਆਂ।
ਹੋਏ ਇੱਕ ਗੱਲ ਆਖਾਂ ਅੱਜ
ਦੀ ਜਵਾਨੀ ਨੂੰ,
ਸਦਾ ਚੇਤੇ ਰੱਖੋ ਪੁੱਤਰਾਂ
ਦੇ ਦਾਨੀ ਨੂੰ,
ਸਦਾ ਚੇਤੇ ਰੱਖੋ ਪੁੱਤਰਾਂ
ਦੇ ਦਾਨੀ ਨੂੰ। ਹੋ ਸਾਡੇ ਲਈ ਹੱਸ ਜਿੰਨਾ ਜਿੰਦਾ ਵਾਰੀਆਂ, ਸਾਡੇ ਲਈ ਹੱਸ ਜਿੰਨਾ ਜਿੰਦਾ ਵਾਰੀਆਂ।
ਹੋਏ ਪੱਗ ਨਾਲ ਕਾਇਮ ਸਿੰਘੋ
ਸਰਦਾਰੀਆਂ,
ਪੱਗ ਨਾਲ ਸੋਹਦੀਆਂ ਨੇ
ਸਰਦਾਰੀਆਂ।
ਹੋਏ ਪੱਗ ਵਿਸ਼ਵਾਸ ਸਿੰਘ ਦੀ
ਨਿਸ਼ਾਨੀ ਐ,
ਬਖਸ਼ਿਸ਼ ਕੀਤੀ ਪੁੱਤਰਾਂ
ਦੇ ਦਾਨੀ ਐ,
ਬਖਸ਼ਿਸ਼ ਕੀਤੀ ਪੁੱਤਰਾਂ
ਦੇ ਦਾਨੀ ਐ। ਹੋ ਜਿੱਤਾਂ ਪਾਈਆਂ ਪੱਲੇ ਆਉਂਦੀਆਂ ਨਹਾਰੀਆਂ, ਜਿੱਤਾਂ ਪਾਈਆਂ ਪੱਲੇ ਆਉਂਦੀਆਂ ਨਹਾਰੀਆਂ।
ਹੋਏ ਪੱਗ ਨਾਲ ਕਾਇਮ ਸਿੰਘੋ
ਸਰਦਾਰੀਆਂ,
ਪੱਗ ਨਾਲ ਸੋਹਦੀਆਂ ਨੇ
ਸਰਦਾਰੀਆਂ।
ਪੱਗ ਨਾਲ ਸੋਹਦੀਆਂ ਨੇ ਸਰਦਾਰੀਆਂ। ਬਹੁਤ ਸਾਰਾ ਸਤਿਕਾਰ, ਬਹੁਤ ਸਾਰਾ ਮਾਣ ਸਾਡੇ ਬੜੇ ਹੀ ਸਤਿਕਾਰਯੋਗ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ ਭਾਈ ਗੁਰਦੀਪ ਸਿੰਘ ਜੀ, ਇਹਨਾਂ ਵੱਲੋਂ 100 ਰੁਪਈਆ ਮਾਣ। ਹੋਰ ਸਿੱਖ ਸੰਗਤਾਂ ਵੱਲੋਂ ਬਹੁਤ ਸਾਰਾ ਮਾਣ ਆ ਰਿਹਾ, ਬਹੁਤ ਸਾਰਾ ਸਤਿਕਾਰ ਆ ਰਿਹਾ। ਪਰਮਾਤਮਾ ਆਪ ਜਾਣੀ ਜਾਣ ਨੇ। ਛੋਟੇ ਛੋਟੇ ਬੱਚਿਆਂ ਵੱਲੋਂ ਬਹੁਤ ਸਾਰਾ ਮਾਣ, ਬਹੁਤ ਸਾਰਾ ਮਾਣ ਸਤਿਕਾਰ ਆ ਰਿਹਾ। ਸੁਣੋ ਪੱਗ ਬਾਰੇ ਸਿਫਤਾਂ।
ਹੋਏ ਪੱਗ ਸਾਡੀ ਆਣ ਪੱਗ
ਸ਼ਾਨ ਸਿੰਘ ਦੀ,
ਲੱਖਾਂ ਵਿੱਚੋਂ ਪੱਗ ਪਹਿਚਾਣ
ਸਿੰਘ ਦੀ,
ਲੱਖਾਂ ਵਿੱਚੋਂ ਪੱਗ ਪਹਿਚਾਣ
ਸਿੰਘ ਦੀ। ਉਹ ਪੱਗ ਹਿੱਤ ਲਾਈਆਂ ਲਹੂ ਵਿੱਚ ਧਾਰੀਆਂ, ਪੱਗ ਹਿੱਤ ਲਾਈਆਂ ਲਹੂ ਵਿੱਚ ਧਾਰੀਆਂ।
ਹੋਏ ਪੱਗ ਨਾਲ ਸੇਮ ਸਿੰਘੋ
ਸਰਦਾਰੀਆਂ,
ਪੱਗ ਨਾਲ ਸੋਹਦੀਆਂ ਨੇ
ਸਰਦਾਰੀਆਂ।
ਹੋਏ ਪੱਗ ਵਿਸ਼ਵਾਸ ਸਿੰਘ ਦੀ
ਨਿਸ਼ਾਨੀ ਐ,
ਬਖਸ਼ਿਸ਼ ਕੀਤੀ ਪੁੱਤਰਾਂ
ਦੇ ਦਾਨੀ ਐ,
ਬਖਸ਼ਿਸ਼ ਕੀਤੀ ਪੁੱਤਰਾਂ
ਦੇ ਦਾਨੀ ਐ। ਹੋ ਜਿੱਤਾਂ ਪਾਈਆਂ ਪੱਲੇ ਆਉਂਦੀਆਂ ਨਾ ਹਾਰੀਆਂ, ਜਿੱਤਾਂ ਪਾਈਆਂ ਪੱਲੇ ਆਉਂਦੀਆਂ ਨਾ ਹਾਰੀਆਂ।
ਹੋਏ ਪੱਗ ਨਾਲ ਕਾਇਮ ਸਿੰਘੋ
ਸਰਦਾਰੀਆਂ,
ਪੱਗ ਨਾਲ ਸੋਹਦੀਆਂ ਨੇ
ਸਰਦਾਰੀਆਂ।
ਹਾਏ ਚੇਤਾ ਸਦਾ ਰੱਖੋ ਪਿਤਾ
ਦਸ਼ਮੇਸ਼ ਦਾ,
ਮੰਨ ਲਵੋ ਕਹਿਣਾ ਪ੍ਰੇਮੀ
ਦਰਵੇਸ਼ ਦਾ।
ਚੇਤਾ ਸਦਾ ਰੱਖੋ ਪਿਤਾ
ਦਸ਼ਮੇਸ਼ ਦਾ,
ਮੰਨ ਲਵੋ ਕਹਿਣਾ ਪ੍ਰੇਮੀ
ਦਰਵੇਸ਼ ਦਾ। ਉਹ ਸੱਚ ਕਹੂ ਛੱਤਾ ਵਾਰਤਾ ਅਚਾਰੀਆਂ, ਸੱਚ ਕਹੂ ਛੱਤਾ ਵਾਰਤਾ ਅਚਾਰੀਆਂ।
ਹਾਏ ਪੱਗ ਨਾਲ ਕਾਇਮ ਸਿੰਘੋ
ਸਰਦਾਰੀਆਂ,
ਪੱਗ ਨਾਲ ਸੋਹਦੀਆਂ ਨੇ
ਸਰਦਾਰੀਆਂ,
ਪੱਗ ਨਾਲ ਕਾਇਮ ਸਿੰਘੋ
ਸਰਦਾਰੀਆਂ।
ਹੋ ਹੋ।